ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇਸ ਸਮੇਂ ਪੰਜਾਬ ਦੇ ਜ਼ਿਆਦਾਤਰ ਨੌਜਵਾਨਾਂ ਵਿੱਚ ਬਾਹਰ ਵਿਦੇਸ਼ ਜਾਣ ਦੀ ਦੌੜ ਲੱਗੀ ਹੋਈ ਹੈ। ਨੌਜਵਾਨ ਪੰਜਾਬ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਵਿੱਚ ਸੈੱਟ ਹੋਣਾ ਚਾਹੁੰਦੇ ਹਨ, ਪਰ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਕੁਝ ਨੌਜਵਾਨ ਤਾਂ ਆਪਣੇ ਘਰਾਂ ਦੀਆਂ ਮਜਬੂਰੀਆਂ ਕਰਕੇ ਵਿਦੇਸ਼ਾਂ ਵਿੱਚ ਚਲੇ ਜਾਂਦੇ ਨੇ, ਪਰ ਉੱਥੇ ਹੀ ਕੁਝ ਚੰਗੇ ਅਮੀਰ ਘਰਾਂ ਦੇ ਮੁੰਡੇ ਸ਼ੌਂਕ-ਸ਼ੌਂਕ ਵਿੱਚ ਵਿਦੇਸ਼ਾਂ ਨੂੰ ਚਲੇ ਜਾਂਦੇ ਨੇ ਤੇ ਬਾਹਰ ਵਿਦੇਸ਼ਾਂ ਵਿੱਚ ਜਾ ਕੇ ਕਸੂਤੇ ਫਸ ਜਾਂਦੇ ਨੇ। ਤੇ ਹੁਣ ਬਿਲਕੁਲ ਉਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਜੋ ਮੁੰਡਾ ਤੁਸੀਂ ਵੇਖ ਰਹੇ ਹੋ, ਇਹ ਮੁੰਡਾ ਪੰਜਾਬ ਵਿੱਚ ਬਾਈ ਏਕੜ ਜ਼ਮੀਨ ਦਾ ਮਾਲਕ ਹੈ ਤੇ ਇਕੱਲਾ ਇਕੱਲਾ ਹੀ ਭਰਾ ਹੈ। ਯਾਰਾਂ ਦੋਸਤਾਂ ਵੱਲ ਵੇਖੋ ਵੇਖ ਇਹ ਵੀਰ ਵੀ ਚਾਲੀ ਲੱਖ ਰੁਪਏ ਲਾ ਕੇ ਅਮਰੀਕਾ ਵਿੱਚ ਚਲਿਆ ਜਾਂਦਾ ਆ ਤੇ ਉੱਥੇ ਹੁਣ ਇਸ ਨੂੰ ਸੜਕਾਂ ਦੇ ਉੱਤੋਂ ਦੇਖੋ ਕਿਵੇਂ ਕਚਰਾ ਚੁੱਕਣਾ ਪੈ ਰਿਹਾ ਹੈ ਤੇ ਇਸ ਵੀਰ ਦੇ ਨਾਲ ਗਏ ਹੀ ਮੁੰਡੇ ਹੁਣ ਇਸ ਨੂੰ ਕਿਵੇਂ ਟਿੱਚਰਾਂ ਕਰ ਰਹੇ ਨੇ, ਦੇਖੋ ਪੂਰੀ।
ਮੇਰਾ ਵੀਰ ਮਾਪਿਆਂ ਦਾ ਕੱਲਾ ਕੱਲਾ ਪੁੱਤਰ, ਪਿੱਛੇ ਬਾਈ ਕਿੱਲੇ ਥਾਂ ਹੁੰਦਾ ਹੈ ਤੇ ਇੱਥੇ ਅਮਰੀਕਾ ਆ ਕੇ ਹੁਣ ਟਰੈਸ਼ ਡਿਆ ਬਦਲਣ। ਬੁੱਢੇ ਨੂੰ ਫੋਨ ਕਰਕੇ ਆ ਸਾਰੀ ਵੇਚ ਦੇ, ਪੰਪ ਪਾਣਾ ਇੱਥੇ, ਫੜਕਾ ਦਿਓ ਸਾਰੀ। ਉੱਤੇ ਮੂੰਹ ਤੇ ਕਰ। ਉਹ ਬਾਈਆਂ।